ਨਾਮ ਜਪਣਾ ਤੇ ਨਾਮ ਜਪਾਉਣਾ ਜੀ, ਇਹੋ ਕੰਮ ਸਾਧੂਆਂ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ
ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਪਿਆਰੇ ਜੀ, ਇਹੋ ਕੰਮ ਸਾਧੂਆਂ ਦਾ। ਮੇਰੇ ਪਿਆਰੇ, ਇਹੋ ਕੰਮ ਸਾਧੂਆਂ ਦਾ।
ਮੇਰੇ ਪਿਆਰੇ, ਇਹੋ ਕੰਮ ਸਾਧੂਆਂ ਦਾ।
ਮੇਰੇ ਵਾਹ ਵਾਹ
ਪਿਆਰੇ ਜੀ, ਇਹੋ ਕੰਮ ਸਾਧੂਆਂ ਦਾ। ਇਹੋ ਕੰਮ ਸਾਧੂਆਂ ਦਾ। ਪਿਆਰੇ ਜੀ, ਇਹੋ ਕੰਮ ਸਾਧੂਆਂ ਦਾ।
ਵਾਹ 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 ਵਾਹ, ਇਹੋ ਕੰਮ ਸਾਧੂਆਂ ਦਾ। ਵਾਹ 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 ਵਾਹ, ਇਹੋ ਕੰਮ ਸਾਧੂਆਂ ਦਾ। ਵਾਹ ਵਾਹ,
ਵਾ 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 ਜੀ, ਇਹੋ ਕੰਮ ਸਾਧੂਆਂ ਦਾ। ਵਾ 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 ਵਾ, ਇਹੋ ਕੰਮ ਸਾਧੂਆਂ ਦਾ। ਇਹੋ ਕੰਮ ਸਾਧੂਆਂ ਦਾ। ਵਾ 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 ਵਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ ਜੀ, ਇਹੋ ਕੰਮ
ਇਹੋ ਕੰਮ ਸਾਧੂਆਂ ਦਾ।
ਸਾਰੇ ਬੋਲੋ। ਉਹ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ,
ਇਹੋ ਕੰਮ ਸਾਧੂਆਂ ਦਾ। ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਇਹੋ ਕੰਮ ਸਾਧੂਆਂ ਦਾ ਜੀ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਹਾਂਜੀ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕਾ ਦੇਹੋ ਨਾਮ ਸੰਤੋਖੀਆ ਉਤਰੈ
ਸਿਰ ਦੁਖਾਂ ਕੈ ਉਤਰੈ ਮਨ ਕੀ ਭੁੱਖ,
ਵਿਸਰ ਨਹੀਂ ਦਾਤਾਰ ਆਪਣਾ
ਆਪਣਾ ਨਾਮ ਦੇਵੋ।
ਗੁਣ ਗਾਵਾਂ ਦਿਨ ਰਾਤ।
ਨਾਨਕ ਕਿਆ ਹੋਏ ਹੋ।
Sant ਬਾਬਾ ਮੋਹਨ ਸਿੰਘ ਜੀ ਲੰਗਰ ਵਾਲੇ ਸਟੇਜ ਤੇ ਸੁਸ਼ੋਭਿਤ ਨੇ, ਜਿਨ੍ਹਾਂ ਨੇ ਵੱਡੇ ਵੱਡੇ ਲੰਗਰਾਂ ਦੇ ਵਿੱਚ ਯੋਗਦਾਨ ਪਾ ਕੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦਾ ਬਚਨ ਕਮਾ ਕੇ ਤੇ ਇਸ ਧਰਤੀ ਨੂੰ ਭਾਗ ਲਾਇਆ। ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਗੁਰ ਭਾਈ, ਜਿਨ੍ਹਾਂ ਨੇ ਮਹਾਂਪੁਰਖਾਂ ਨੂੰ ਪ੍ਰੇਰਨਾ ਦੇ ਕੇ ਸੰਤ ਬਾਬਾ ਈਸ਼ਰ Singh ਰਾੜਾ Sahib ਵਾਲਿਆਂ ਦੇ ਲੜ ਲਾਇਆ, ਉਹ ਆਪਣੇ ਮਹਿਬੂਬ ਪਿਆਰੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੂੰ ਉਹ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸੰਤ ਬਾਬਾ ਮੋਹਨ ਸਿੰਘ ਜੀ ਲੰਗਰ ਵਾਲੇ।
ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ। ਧੰਨ ਧੰਨ ਸੰਤ ਬਾਬਾ isher Singh ਮਹਾਰਾਜ ਦੀ, ਜਿਨ੍ਹਾਂ ਦੇ ਤੋਰੇ ਤੁਰੇ ਹਾਂ। Baba ਜੀ ਪੰਜਾਹ ਸਾਲ ਸੰਗਤਾਂ ਨੂੰ, ਲੱਖਾਂ ਜੀਵਾਂ ਨੂੰ ਅੰਮ੍ਰਿਤ ਛਕਾ ਕੇ, ਰੱਬ ਨਾਲ ਜੋੜ ਕੇ ਸੱਚਖੰਡ ਚਲੇ ਗਏ ਨੇ। ਸੋ ਆਈ ਸਾਧ ਸੰਗਤ, ਸੰਤ ਮਹਾਂਪੁਰਸ਼ ਤੇ ਜਿੰਨੀ ਵੀ ਸੰਗਤ ਹੈ ਉਹਨੂੰ ਆਇਆਂ ਨੂੰ ਜੀ ਆਇਆਂ ਆਖਦੇ ਹਾਂ। ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੇ ਆ ਕੇ ਇਸ ਧਰਤੀ ਤੇ ਆਪਣੇ ਪਵਿੱਤਰ ਚਰਨ ਪਾਏ ਹਨ, ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਸੋ ਸਾਧ ਸੰਗਤ ਜੀ, ਇਹ ਸੰਸਾਰ ਇਹ ਸੰਸਾਰ ਤੇ ਆਪਾਂ ਆਏ ਹਾਂ ਨਾਮ ਜਪਣ ਵਾਸਤੇ। ਇਹ ਮਿਰਤ ਮੰਡਲ ਹੈ, ਮੌਤ ਦਾ ਮੰਡਲ, ਰਹਿਣ ਵਾਲਾ ਕੋਈ ਨਹੀਂ। ਇੱਥੇ ਜੋ ਆਇਆ ਹੈ ਉਹਨੇ ਜਾਣਾ ਹੈ। ਬੜੇ ਬੜੇ ਰਾਜੇ ਰਾਣੇ, ਪੀਰ ਫਕੀਰ, ਔਲੀਏ, ਰਿਸ਼ੀ ਮੁਨੀ, ਅਵਤਾਰ ਜੋ ਸੰਸਾਰ ਤੇ ਆਇਆ, ਇੱਕ ਦਿਨ ਉਹਨੂੰ ਇਸ ਮਰਜ਼ਾਦਾ ਵਿੱਚ ਆਉਣਾ ਪਿਆ। ਸੋ ਸਾਧ ਸੰਗਤ ਜੀ, ਆਪਾਂ ਨੂੰ ਸਰੀਰ ਮਿਲਿਆ ਹੈ ਮਨੁੱਖਾ ਤਨ, ਚੁਰਾਸੀ ਲੱਖ ਜੋਨੀ ਭੁਗਤਣ ਤੋਂ ਬਾਅਦ ਇਹ ਸਰੀਰ ਮਿਲਿਆ ਹੈ, ਬਾਰ ਬਾਰ ਨਹੀਂ ਮਿਲਦਾ। ਆਪਾਂ ਨੂੰ ਜਿੰਨੀ ਕੁ ਉਮਰ ਦਿੱਤੀ ਹੈ ਪਰਮੇਸ਼ਰ ਨੇ, ਸਵਾਸਾਂ ਨਾਲ ਦਿੱਤੀ ਹੈ। ਜਿੰਨੇ ਸਵਾਸ ਅਸੀਂ ਨਾਮ ਜਪਾਂਗੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਂਗੇ। ਆਪ ਜੀ ਸਵਾ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਬਦੇਂਦੀ ਆਰਜਾ ਦੂਜਾ Sahib ਆਵੇ ਚਿੱਤ।
ਸਵੇਰੇ ਸਾਢੇ ਤਿੰਨ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਘੱਟੋ ਘੱਟ ਇੱਕ ਘੰਟਾ waheguru ਦਾ ਜਾਪ ਕਰੋ। ਜਿੰਨਾ ਜਿੰਨਾ ਆਪ ਜੀ ਜਾਪ ਕਰੋਗੇ, ਤੁਹਾਡਾ ਉਹ ਜਾਮਾ ਜੋ ਨਾਮ ਜਪਿਆ ਜਮ੍ਹਾਂ ਹੋ ਜਾਏਗਾ ਤੇ ਉਹ ਦਰ- ਅੰਤਮ ਸਮਾਂ ਆਏਗਾ, ਦਰਗਾਹ ਵਿੱਚ ਆਪ ਜੀ ਨੂੰ ਫਿਰ ਪਰਮੇਸ਼ਰ ਕਿਸ ਫਿਰ ਮਨੁੱਖਾ ਤਨ ਮਿਲੇਗਾ, ਫਿਰ ਕਿਸੇ ਮਹਾਤਮਾ ਦਾ ਮਿਲਾਪ ਹੋਏਗਾ। ਇਹ ਜਿੰਨੀ ਵੀ ਦੁਨੀਆ ਹੈ ਪਰਮੇਸ਼ਰ ਦਾ ਨੂਰ ਹੈ, ਪਰਮੇਸ਼ਰ ਇੱਕ ਨੂਰ ਹੈ। ਜਿੰਨਾ ਸੰਸਾਰ ਹੈ ਉਸ ਤੋਂ ਹੀ ਪੈਦਾ ਹੋਇਆ ਹੈ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਅਵਲ ਅਵਲੋ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਪਰਮੇਸ਼ਰ ਨੇ ਸਾਨੂੰ ਮਨੁੱਖਾ ਤਨ ਨਾਮ ਜਪਣ ਵਾਸਤੇ ਦਿੱਤਾ ਹੈ। ਬਚਪਨ ਆ ਗਿਆ, ਬਚਪਨ ਤੋਂ ਜਵਾਨੀ ਆ ਗਈ, ਕਈਆਂ ਦੀ ਬਚਪਨ ਵੀ ਚਲਾ ਗਿਆ, ਕਈਆਂ ਦੀ ਜਵਾਪੀ ਜਵਾਨੀ ਵੀ ਚਲੀ ਗਈ, ਬੁਢਾਪਾ ਆ ਗਿਆ। ਪਰਮੇਸ਼ਰ ਦੇ ਜਵਾ- darbar ਵਿੱਚ ਆਪਾਂ ਜਾ ਕੇ ਕੀ ਮੂੰਹ ਦਿਖਾਵਾਂਗੇ? ਪਰਮੇਸ਼ਰ ਨੇ ਕਿਹਾ ਸੀ, ਐ ਜੀਵ ਤੂੰ ਨਾਮ ਵੀ ਜਪ, ਕੰਮ ਕਾਰ ਵੀ ਕਰ, ਘਰ ਦਾ ਕੰਮ ਵੀ ਕਰੋ। ਇਸ ਕਰਕੇ ਆਪ ਸੇਵਾ ਵੀ ਕਰਿਆ ਕਰੋ, ਨਾਮ ਵੀ ਜਪਿਆ ਕਰੋ। ਜਿੰਨਾ ਜਿੰਨਾ ਤੁਸੀਂ ਬੰਦਗੀ ਕਰੋਗੇ ਉਹ ਸਮਾਂ ਤੁਹਾਡਾ ਲੇਖੇ ਲੱਗੇਗਾ। ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ। ਜਦੋਂ ਆਏ ਸੀ ਸਰੀਰ ਨਾਲ ਲੈ ਕੇ ਆਏ ਸੀ, ਜਦੋਂ ਆਪਾਂ ਅੰਤਮ ਸਮੇਂ ਤੇ ਜਾਣਾ ਹੈ ਸਾਡਾ ਸਰੀਰ ਵੀ ਨਾਲ ਲੈ ਜਾਣਾ ਹੈ। ਕੀ ਜਾਣਾ ਹੈ? ਜੋ ਸਾਡੇ ਕੀ- ਕੀਤੇ ਕਰਮ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ darbar. ਉਸ darbar ਵਿੱਚ ਜਦੋਂ ਵੀ ਜੀਵ ਜਾਂਦਾ ਹੈ, ਧਰਮਰਾਜ ਦੀ ਕਚਹਿਰੀ ਵਿੱਚ ਹਰ ਇੱਕ ਨੂੰ ਪੇਸ਼ ਹੋਣਾ ਪੈਂਦਾ ਹੈ। ਚੰਗੇ ਮਾੜੇ ਕਰਮਾਂ ਦਾ ਹਿਸਾਬ ਉੱਥੇ ਹੋਣਾ ਹੈ। ਜੈ ਜੇ ਇਨਸਾਨ ਨੇ ਜੀਵ ਨੇ ਕਰਮ ਬੀਜੇ ਹੁੰਦੇ ਆ, ਉਹਦੇ ਮੁਤਾਬਕ ਉਹਨੂੰ ਉਹ ਸਜ਼ਾਇਆ ਜਜ਼ਾ ਮਿਲਦੀ ਹੈ। ਚੰਗੇ ਕਰਮ ਕੀਤੇ ਨੇ ਤਾਂ ਮਨੁੱਖਾ ਤਨ ਮਿਲ ਜਾਂਦਾ ਹੈ, ਨਹੀਂ ਤਾਂ ਚੁਰਾਸੀ ਲੱਖ ਜੋਨੀ ਵਿੱਚ ਭੁਗਤਦਾ ਹੈ। ਇੱਕ ਜੂਨ ਇੱਕ ਜੂਨ ਦੇ ਵਿੱਚ ਕਿੰਨੇ ਦੁੱਖ ਨੇ, ਉੱਥੋਂ ਜੂਨ ਨਿਕਲਦੀ ਹੈ, ਦੂਜੇ ਜੂਨ 'ਚ ਕਿੰਨੇ ਹੋਇਆ। ਮੂਲਾ ਖੱਤਰੀ ਹੋਇਆ, ਜਿਨ੍ਹਾਂ ਨੇ ਮਹਾਰਾਜ ਦੀ ਬਚਨ ਨਹੀਂ ਮੰਨਿਆ। Guru ਨਾਨਕ Sahib ਨੇ ਕਿਹਾ, ਜਾ ਭਾਈ ਮਰਦਾਨਾ ਮੂਲੇ ਨੂੰ ਬੁਲਾ ਕੇ ਲਿਆ। ਜਵਾਬ ਦੇਤਾ ਉਹਨਾਂ ਦੀ ਘਰ ਆਈ ਨੇ, ਉਹਦਾ ਘਰ ਨਹੀਂ ਹੈ। ਫੇਰ ਆ ਕੇ ਫੇਰ Guru ਨਾਨਕ Sahib ਕਹਿੰਦੇ ਮੂਲੇ ਨੂੰ ਕਹੋ, ਭਾਈ ਤੇਰੇ ਨਾਲ ਬਹੁਤ ਸਮਾਂ ਤੁਸੀਂ ਸਾਡੇ ਨਾਲ ਬਿਤਾਇਆ ਹੈ, ਸਾਡੇ ਕੋਲ ਆ ਕੇ ਮਿਲ ਮਿਲ ਐਡੀ ਦੂਰੋਂ ਚੱਲ ਕੇ ਆਏ ਹਾਂ। ਫੇਰ ਜੋ ਤੀਜੀ ਵਾਰ ਜਦੋਂ ਨਹੀਂ ਮੰਨਿਆ, ਫੇਰ ਜੋ ਆ ਕਹਿੰਦੇ ਚੰਗਾ ਫਿਰ ਘਰ ਨਹੀਂ ਤਾਂ ਘਰ ਘਰ ਹੀ ਸਹੀ। ਸੋ ਸਾਧ ਸੰਗਤ ਫਿਰ ਲਿਆ ਕੇ ਮਰ ਗਿਆ। ਫਿਰ ਉਸ ਤੋਂ ਬਾਅਦ ਜੂਨਾਂ 'ਚ ਭਟਕਦਾ ਰਿਹਾ ਦੋ ਸੌ ਸਾਲ। ਦਸਵੇਂ ਪਾਤਸ਼ਾਹ ਨੇ ਜਾ ਕੇ ਨੰਦੇੜ ਜਾ ਕੇ ਉਹਨਾਂ ਦਾ ਭਲਾ ਕੀਤਾ। ਇੱਕ ਉਹਦਾ ਦਾ ਭਲਾ ਹੋ ਗਿਆ, ਫਿਰ ਵੀ ਦਸਵੇਂ ਪਾਤਸ਼ਾਹ ਨੇ ਦੋ ਸੌ ਸਾਲ ਬਾਅਦ ਉਹਦਾ ਉਧਾਰ ਕਰਤਾ। ਜੋ ਅਵਤਾਰ ਦੇ ਹੱਥੋਂ ਮਰਦਾ ਹੈ ਉਹ ਦੁਬਾਰਾ ਜਨਮ ਮਰਨ 'ਚ ਨਹੀਂ ਆਉਂਦਾ। ਅਸੀਂ ਆਪਾਂ ਆਪਾਂ ਕਦੋਂ ਚੱਲਾਂਗੇ, ਆਪਾਂ ਕਦੋਂ ਤੁਰਾਂਗੇ? ਜਦੋਂ ਬਚਪਨ ਬੀਤ ਗਿਆ, ਜਦੋਂ ਜਵਾਨੀ ਬੀਤ ਗਈ, ਜਦੋਂ ਬੁਢਾਪਾ ਬੀਤ ਗਿਆ। ਹਜੇ ਵੀ ਮੌਕਾ ਹੈ। ਸਾਰਿਆਂ ਨੂੰ ਬੇਨਤੀ ਹੈ, ਅੱਜ ਤੋਂ ਸ਼ੁਰੂ ਕਰ ਦਿਓ। ਸਵੇਰੇ ਉੱਠੋ, ਚਾਰ ਨਹੀਂ ਪੰਜ ਵਜੇ ਉੱਠ ਖੜੋ, ਇਸ਼ਨਾਨ ਕਰਕੇ ਵਾਹਿਗੁਰੂ ਵਾਹਿਗੁਰੂ ਦੇ ਜਾਪ ਵਿੱਚ ਜੁੜ ਜਾਓ। ਜਿੰਨਾ ਆਪ ਜੀ ਕਰੋਗੇ ਤੁਹਾਡਾ ਲੇਖੇ ਲੱਗੂਗਾ। ਸੋ ਸਾਧ ਸੰਗਤ ਜੀ, ਆਪਾਂ ਨਾਮ ਜਪਦੇ ਹਾਂ, ਆ ਮਨ ਇਕਾਗਰਤਾ ਵਿੱਚ ਰੱਖੋ। Sant ਮਹਾਰਾਜ ਕਹਿੰਦੇ ਹੁੰਦੇ ਸੀ, ਬਚਨ ਕਰਦੇ ਸੀ ਸਟੇਜ ਤੇ, ਕੁਰਸੀ ਤੇ ਹੀ ਬਚਨ ਕਰਦੇ, ਕਹਿੰਦੇ ਜੋ ਸੰਗਤ ਵਿੱਚ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰ ਦੋਗੇ, ਇੱਕ ਇੱਕ ਸ਼ਰਨ ਦਾ, ਇੱਕ ਇੱਕ ਸਮੇਹ ਜਗ ਦਾ ਫਲ ਮਿਲੂਗਾ। ਸੋ ਸਾਧ ਸੰਗਤ ਜੀ, ਆਪਾਂ ਹੁਣ ਜਾਪ ਵਿੱਚ ਜੁੜਨਾ ਹੈ। ਘਰ ਦਾ ਖਿਆਲ ਛੱਡ ਦਿਓ, ਧੀਆਂ ਪੁੱਤਰਾਂ, ਸਿਰਫ ਇੱਥੇ ਉਸ ਸੱਚਖੰਡ ਵਿੱਚ ਆਪਾਂ ਜਾਣਾ ਹੈ ਜਿੱਥੋਂ ਆਪਾਂ ਆਏ ਹਾਂ। ਸੋ ਜਾਪ 'ਚ ਜੁੜੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
Waheguru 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 Waheguru. Waheguru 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 Waheguru. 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 Waheguru.
Waheguru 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 Waheguru.
Waheguru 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 Waheguru.
Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru.
ਵਾਹਿਗੁਰੂ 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 ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਹੱਥੀਂ ਸੇਵਾ ਦਾ ਬਹੁਤ ਵੱਡਾ ਫਲ ਹੈ। ਨਾਮ ਜਪਣਾ, ਸੇਵਾ ਕਰਨੀ, Guru ਨਾਮ ਸਦਾ, ਇਹੀ ਸਾਡਾ ਮਿਸ਼ਨ ਹੈ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਆਪ ਇੰਨਾ ਨਾਮ ਜਪੋ, ਇੰਨਾ ਨਾਮ ਜਪੋ, ਨਾਮ ਜਪ ਜਪ ਕੇ ਆਪ ਜੀ ਭੰਡਾਰੇ ਭਰ ਲਓ। ਪ੍ਰਹਲਾਦ ਭਗਤ ਨੇ ਨਾਮ ਜਪਿਆ, ਰਾਮ ਰਾਮ ਦਾ ਜਪ ਕਰਦੇ ਕਰਦੇ ਉਹ ਰਾਮ ਹੀ ਬਣ ਗਿਆ। ਉਹਦੇ ਪਿਤਾ ਨੇ ਕਿਹਾ, ਹਰਨਾਕਸ਼ ਨੇ ਕਿਹਾ, ਪ੍ਰਹਲਾਦ, ਜਾਂ ਤੂੰ ਰਾਮ ਦਾ ਨਾਮ ਜਪਣਾ ਬੰਦ ਕਰ ਦੇ ਜਾਂ ਇਹ ਜ਼ਹਿਰ ਦਾ ਪਿਆਲਾ ਤੈਨੂੰ ਪੀਣਾ ਪਵੇਗਾ। ਸੋ ਉਹਨੂੰ ਜ਼ਹਿਰ ਦਿੱਤੀ ਗਈ। ਨਾਮ ਦੇ ਵਿੱਚ ਇੰਨੀ ਸ਼ਕਤੀ ਹੈ, ਮਾਰੀ ਦ੍ਰਿਸ਼ਟੀ ਜ਼ਹਿਰ ਨੂੰ ਅੰਮ੍ਰਿਤ ਬਣਾ ਕੇ ਰੱਖਤਾ। ਮੀਰਾ ਬਾਈ ਨੂੰ ਹੁਕਮ ਕੀਤਾ ਕਿ ਜ਼ਹਿਰ ਦਾ ਪਿਆਲਾ ਪੀਣਾ ਪਵੇਗਾ। ਕਹਿੰਦੀ ਸੱਤ ਬਚਨ। ਮਾਰੀ ਦ੍ਰਿਸ਼ਟੀ ਜ਼ਹਿਰ ਨੂੰ ਅੰਮ੍ਰਿਤ ਬਣਾ ਕੇ ਰੱਖਤਾ। ਉਹ ਸੰਗਤ ਸੰਗਤ ਭਜਨ ਕਰਿਆ ਕਰੋ, ਤੁਹਾਡੇ ਦੁੱਖ ਦਲਿੱਦਰ ਨਾਮ ਜਪੋਗੇ ਆਪਣੇ ਆਪ ਚਲੇ ਜਾਣਗੇ, ਤੁਹਾਡੇ ਕੰਮ ਕਾਜ ਆਪਣੇ ਆਪ ਚੱਲਣਗੇ। ਕਰਕੇ ਵੇਖੋ, ਇੱਥੋਂ ਕੁਛ ਨਹੀਂ ਲੈ ਜਾਣਾ। ਵਾਹਿਗੁਰੂ ਦਾ ਵਾਹਿਗੁਰੂ ਸਿਮਰਨ ਕਰਿਆ ਕਰੋ। ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ।